ਸਤਿ ਸ਼੍ਰੀ ਅਕਾਲ, jagbani ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਆਦਰਸ਼ ਜੋਸਨ। ਪਿਛਲੇ ਦਿਨੀ ਘੁਬਾਇਆ ਮੰਡੀ ਦੇ ਵਿੱਚ ਚਾਵਲਾਂ ਦੀ ਚੋਰੀ ਹੋਈ ਸੀ ਇੱਕ ਨਿੱਜੀ ਸ਼ੈਲਰ ਤੋਂ, ਜਿਹਦੇ ਵਿੱਚ ਪੰਜਾਬ ਪੁਲਿਸ ਨੇ ਬਹੁਤ ਵੱਡੀ ਸਫਲਤਾ ਹਾਸਲ ਕੀਤੀ ਹੈ। ਇਸ ਟਾਈਮ ਅਸੀਂ ਮੌਜੂਦ ਹਾਂ ਥਾਣਾ ਸਦਰ ਦੇ ਵਿੱਚ। ਤਾਂ ਚੋਰੀ ਤਕਰੀਬਨ ਤਕਰੀਬਨ ਬਾਰਾਂ ਲੱਖ ਰੁਪਏ ਦੇ ਚਾਵਲ ਚੋਰੀ ਕੀਤੇ ਗਏ ਸੀ, ਸ਼ੈਲਰ ਮਾਲਕ ਵੱਲੋਂ ਦੱਸਿਆ ਜਾ ਰਿਹਾ ਹੈ।
ਜਿਹੜੇ ਵਿਅਕਤੀ ਸੀ ਚੋਰੀ ਨੂੰ ਅੰਜਾਮ ਦਿੱਤਾ ਗਿਆ ਸੀ, ਕੀ ਇਹ ਸ਼ੈ- ਤੁਹਾਡੀ ਇੰਡਸਟਰੀ ਦੇ ਵਿੱਚ ਕੰਮ ਕਰਦੇ ਸੀਗੇ ਜਾਂ ਹੋਰ?
ਨਹੀਂ ਜੀ।
ਨਹੀਂ ਜੀ, ਇਹ ਅ, ਜੀਰੇ ਤੋਂ ਬਿਲੋਂਗ ਕਰਦਾ, ਥਾਣਾ ਸਿੰਘ ਚੋਰ। ਕਾਫੀ ਪੁਰਾਣਾ ਚੋਰ ਹੈ, ਇਹਦੇ ਪਹਿਲੇ ਮੁਕੱਦਮੇ ਦਰਜ ਹੈ। ਇਹ ਪਹਿਲਾਂ ਆ ਕੇ ਰੈਕੀ ਕਰਦਾ ਹੈ, ਪੂਰਾ ਪਲਾਨ ਬਣਾਉਂਦਾ ਹੈ। ਇੱਕ ਦਿਨ ਪਹਿਲਾਂ ਅ, ਸੋਲਾਂ ਤਰੀਕ ਨੂੰ ਇਹ ਆ ਕੇ ਆਪਣੇ ਸ਼ੈਲਰ 'ਚ ਦੇਖ ਕੇ ਜਾਂਦਾ ਵੀ ਚਾਵਲ ਪਿਆ ਹੈ। ਪਿੱਛੋਂ ਵੜਦਾ, ਇੱਕ ਅੱਧੀ ਇੱਟ ਕੱਢਦਾ ਹੈ। ਉਸ ਤੋਂ ਬਾਅਦ ਫਿਰ ਇਹ ਉੱਨੀ ਤਰੀਕ ਨੂੰ ਆਪਦਾ ਗੈਂਗ ਲੈ ਕੇ ਆਉਂਦਾ, ਨਾਲ ਗੱਡੀਆਂ ਲੈ ਕੇ ਆਉਂਦਾ ਹੈ, ਪਿੱਛੋਂ ਦੀਵਾਰ ਨੂੰ ਸੇਂਧ ਲਗਾ ਕੇ ਤੇ ਚਾਵਲ ਲੈ ਕੇ ਚਲਾ ਜਾਂਦਾ।
ਕੀ ਸਿਕਿਉਰਿਟੀ ਗਾਰਡ ਤਾਇਨਾਤ ਨਹੀਂ ਸੀਗਾ ਜੀ?
ਸਿਕਿਉਰਿਟੀ ਗਾਰਡ ਹੈ ਸੀ, ਬਾਬਾ ਜਾਂ ਬਜ਼ੁਰਗ ਹੈ, ਤੇ ਫਾਦਰ ਸਾਹਿਬ ਸਾਡੇ ਬਿਆਸ ਗਏ ਹੋਏ ਸੀ, ਤੇ ਜਿਹੜਾ ਚੌਂਕੀਦਾਰ ਉਹ ਬਾਰਾਂ ਇੱਕ ਵਜੇ ਗੇੜਾ ਮਾਰ ਕੇ ਬਸ ਕੁਰਸੀ 'ਤੇ ਬੈਠਾ, ਅੱਖ ਲੱਗ ਗਈ। ਜਦੋਂ ਚਾਰ ਵਜੇ ਉੱਠਿਆ ਤਾਂ ਉਹ ਉਨੀ ਦੇਰ ਨੂੰ ਲੱਦ ਕੇ ਜਾ ਜਾ ਰਹੇ ਸੀ, ਤੇ ਫਿਰ ਕੁਝ ਬੰਦੇ ਅੱਠ ਦਸ ਸੀ, ਇਹ ਇਕੱਲਾ ਡਰ ਗਿਆ। ਇਹ ਵੀ ਚੀਜ਼ ਸੀ।
ਕੀ ਇਹਨਾਂ ਕੋਲ ਹਥਿਆਰ ਵੀ ਦੱਸਿਆ ਜੀ ਚੌਂਕੀਦਾਰ ਨੇ?
ਹਾਂ, ਚੌਂਕੀਦਾਰ ਤਾਂ ਫਿਰ ਡਰ ਗਿਆ, ਬਜ਼ੁਰਗ ਬੰਦਾ ਸੀ ਤੇ ਉਹਨੇ ਦੇਖਿਆ ਨਹੀਂ, ਗੱਡੀਆਂ ਲੈ ਕੇ ਉਹਨਾਂ ਭਜਾ ਲਈਆਂ।
ਸਾਡੇ ਜੀ ਚ- ਛਾਬੜਾ ਇੰਡਸਟਰੀ ਘੁਬਾਏ ਸਾਡੀ ਰਾਈਸ ਮਿਲ ਹੈ ਜੀ, ਉੱਥੇ ਸਾਡੇ ਚਾਵਲਾਂ ਦੀ ਚੋਰੀ ਹੋਈ ਸੀਗੀ ਅਠਾਰਾਂ ਤੋਂ ਉੱਨੀ ਤਰੀਕ ਦੇ ਦਰਮਿਆਨੀ ਰਾਤ ਨੂੰ।
ਕਿੰਨਾ ਮਾਲ ਲੈ ਗਏ ਸੀ?
ਤਿੰਨ ਸੌ ਪੰਜ ਗੱਟਾ ਸਾਡਾ ਚੋਰੀ ਹੋਇਆ ਸੀਗਾ, ਜਿਹਦੇ ਵਿੱਚ ਦੋ ਸੌ ਗੱਟਾ ਪੰਜਾਹ ਕਿਲੋ ਵਾਲਾ ਤੇ ਇੱਕ ਸੌ ਪੰਜ ਥੈਲੀਆਂ ਸਾਡੀਆਂ ਤੀਹ ਕਿਲੋ ਲਈ ਚੋਰੀ ਹੋਈਆਂ ਸੀਗੀਆਂ।
ਅੱਜ ਪੁਲਿਸ ਦੇ ਵੱਲੋਂ ਗਰੋਹ ਨੂੰ ਗ੍ਰਿਫਤਾਰ ਕੀਤਾ ਗਿਆ ਜਿਨ੍ਹਾਂ ਵੱਲੋਂ ਇਹ ਇੰਡਸਟਰੀ ਦੇ ਵਿੱਚ ਚੋਰੀ ਕੀਤੀ ਗਈ ਸੀ। ਕਿੰਨਾ ਕੁ ਸੰਤੁਸ਼ਟ ਹੋ ਪੁਲਿਸ ਦੀ ਕਾਰਵਾਈ ਤੋਂ?
ਬਹੁਤ ਸੰਤੁਸ਼ਟ ਹਾਂ ਜੀ ਅਸੀਂ। ਪੁਲਿਸ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਨ੍ਹਾਂ ਨੇ ਪੂਰਾ ਸਾਡਾ ਬਹੁਤ ਜ਼ਿਆਦਾ ਸਾਥ ਦਿੱਤਾ ਜੀ।
ਹੁਣ ਸਾਰਾ ਸਾਰਾ ਮਾਲ ਬਰਾਮਦ ਹੋ ਗਿਆ ਤੁਹਾਡਾ?
ਸਾਡੀ ਚੋਰੀ ਟਰੇਸ ਕੀਤੀ ਹੈ ਜੀ, ਜਿਹਦੇ ਵਿੱਚੋਂ ਨਹੀਂ ਜੀ, ਟਰੇਸ ਹੋ ਗਿਆ ਜੀ। ਜਿਹੜਾ ਬਰਾਮਦ ਹੋਇਆ ਇੱਕ ਸੌ ਪੰਜ, ਸੌਰੀ, ਡੇਢ ਸੌ ਗੱਟਾ ਪੰਜਾਹ ਕਿਲੋ ਵਾਲਾ ਤੇ ਵੀਹ ਥੈਲੀਆਂ ਤੀਹ ਕਿਲੋ ਵਾਲੀ ਬਰਾਮਦ ਹੋਈਆਂ ਨੇ।
ਲਗਭਗ ਕਿੰਨੀ ਕੀਮਤ ਦਾ ਮਾਲ ਚੋਰੀ ਹੋਇਆ ਸੀਗਾ ਜੀ?
ਬਾਰਾਂ ਲੱਖ ਰੁਪਏ ਦੇ।
ਜੀ।
ਇਹ ਮੁਕੱਦਮਾ ਦਰਜ ਹੋਇਆ ਸੀਗਾ ਚਾਰ ਸੌ ਸਤਵੰਜਾ ਤੇ ਤਿੰਨ ਸੌ ਅੱਸੀ ਆਈ ਪੀ ਸੀ ਦੇ ਵਿੱਚ। ਇਹਦੇ ਵਿੱਚ ਇੱਕ ਜਿਹੜਾ ਸ਼ੈਲਰ ਹੈਗਾ ਛਾਬੜਾ ਰਾਈਸ ਮਿਲ, ਜਿਹਦੇ ਓਨਰ ਹੈਗੇ ਨੇ ਅਨੀਸ਼ ਕੁਮਾਰ ਸਨ of Vijay Kumar, ਰਹਿਣ ਵਾਲੇ ਗਾਂਧੀ ਨਗਰ ਦੇ ਨੇ। ਉਹਨਾਂ ਵੱਲੋਂ ਬਿਆਨ ਦੇਣ ਤੇ ਚੋਰੀ ਦੇ ਸੰਬੰਧਿਤ ਮਸਲਾ ਐਫ ਆਈ ਆਰ ਰਜਿਸਟਰ ਹੋਈ ਸੀ। ਇਹ ਮੁਕੱਦਮੇ ਨੂੰ ਟਰੇਸ ਕਰਨ ਵਾਸਤੇ ਪੁਲਿਸ ਦੀਆਂ ਜਿਹੜੀਆਂ ਵੱਖ-ਵੱਖ ਟੀਮਾਂ ਬਣਾਈ ਗਈਆਂ। ਪੀਓ ਸਟਾਫ ਦੇ ਵਿੱਚ ਏਐਸਆਈ ਰਤਨ ਅਤੇ ਐਸਐਚਓ ਸਦਰ ਜਲਾਲਾਬਾਦ ਇੰਸਪੈਕਟਰ ਬਲਵੀਰ ਦੀ ਨਿਗਰਾਨੀ ਦੇ ਵਿੱਚ ਮਾਣਯੋਗ ਐਸਐਸਪੀ ਸਾਹਿਬ ਨੇ ਜਿਹੜੀਆਂ ਟੀਮਾਂ ਤਿਆਰ ਕਰਕੇ ਵੱਖ-ਵੱਖ ਮੋਡਸ ਦੇ ਉੱਤੇ ਇਹਨਾਂ ਨੂੰ ਵਰਕਆਊਟ ਵਰਕ ਤੇ ਲਗਾਇਆ ਤੇ ਜਿਹਦੇ ਬੇਸਿਸ ਦੇ ਉੱਤੇ ਅਸੀਂ ਸੀਸੀਟੀਵੀ ਫੁਟੇਜ ਅਤੇ ਕਾਲ ਡਿਟੇਲਸ ਦੀ ਮਦਦ ਨਾਲ ਅਤੇ ਹੋਰ ਹਿਊਮਨ ਇੰਟੈਲੀਜੈਂਸ ਦੀ ਹੈਲਪ ਦੇ ਨਾਲ ਅਸੀਂ ਰਵਿੰਦਰ ਸਿੰਘ ਨੂੰ ਟਰੇਸ ਕਰਿਆ। ਰਵਿੰਦਰ ਸਿੰਘ ਸਨ of Pawan Kumar, ਜੋ ਕਿ ਬੁੱਢਾ ਕਠਾਰ ਦਾ ਪੁਲਿਸ ਸਟੇਸ਼ਨ ਆਦਮਪੁਰ ਜਲੰਧਰ ਦਾ ਰਹਿਣ ਵਾਲਾ, ਉਹਨੂੰ ਟਰੇਸ ਕੀਤਾ ਤੇ ਟਰੇਸ ਕਰਕੇ ਛੇ ਜੂਨ ਨੂੰ ਉਹਦੀ ਅਰੈਸਟ ਪਾਈ ਗਈ। ਰਵਿੰਦਰ ਕੁਮਾਰ ਨੂੰ ਅਰੈਸਟ ਕਰਨ ਦੇ ਵਿੱਚ ਜਿਹੜੀ ਪੁਲਿਸ ਨੂੰ ਸਫਲਤਾ ਮਿਲੀ, ਉੱਥੇ ਨਹੀਂ ਪੁਲਿਸ ਰੁਕੀ। ਉਸ ਤੋਂ ਅੱਗੇ ਵੀ ਰਵਿੰਦਰ ਕੁਮਾਰ ਦੀ ਨਿਸ਼ਾਨਦੇਹੀ ਦੇ ਉੱਤੇ ਜਿਹੜੇ ਬੰਦੇ ਚੋਰੀ ਕਰਦੇ ਸੀ, ਜਿਵੇਂ ਕਿ ਠਾਣਾ ਸਿੰਘ ਸਨ of Pappu Singh ਨੂੰ ਅਰੈਸਟ ਕੀਤਾ ਗਿਆ, ਜਸਵਿੰਦਰ ਸਿੰਘ ਸਨ of ਰੂਪ ਲਾਲ ਨੂੰ ਅਰੈਸਟ ਕੀਤਾ ਗਿਆ, ਸੋਨੀ ਸਨ of Sethi Singh ਨੂੰ ਅਰੈਸਟ ਕੀਤਾ ਗਿਆ, ਲਵਪ੍ਰੀਤ ਸਿੰਘ ਸਨ of Jaswinder Singh ਨੂੰ ਅਰੈਸਟ ਕੀਤਾ ਗਿਆ ਅਤੇ ਦਵਿੰਦਰ ਸਿੰਘ ਪੁੱਤਰ ਡੇਵਿਡ ਸਿੰਘ ਨੂੰ ਵੀ ਅਰੈਸਟ ਕੀਤਾ ਗਿਆ। ਇਹ ਕੁੱਲ ਛੇ ਦੋਸ਼ੀ ਜਿਹੜੇ ਹੈਗੇ ਨੇ ਹੁਣ ਤੱਕ ਇਹ ਅਰੈਸਟ ਹੋ ਚੁੱਕੇ ਨੇ, ਜਿਨ੍ਹਾਂ ਦਾ ਇਹ ਗੈਂਗ ਸੀਗਾ ਤੇ ਵੱਖ-ਵੱਖ ਜਗ੍ਹਾ ਤੇ ਚੋਰੀਆਂ ਕਰਦਾ ਸੀ। ਇਹਨਾਂ ਦਾ ਮੋਡਸ ਓਪਰੈਂਡੀ ਸੀਗਾ ਵੀ ਇਹਨਾਂ ਦੇ ਵਿੱਚੋਂ ਇੱਕ ਜਾਂ ਦੋ ਬੰਦੇ ਜਿਹੜੇ ਉਹ ਰੈਕੀ ਕਰਦੇ ਸੀ ਪਹਿਲਾਂ। ਜਿਹੜੀ ਵੀ ਇਹਨਾਂ ਨੂੰ ਜਗ੍ਹਾ ਸੂਟੇਬਲ ਲੱਗਦੀ ਸੀ, ਜਿਵੇਂ ਸ਼ੈਲਰ ਸੂਟੇਬਲ ਲੱਗਦਾ ਸੀ ਵੀ ਰਾਤ ਨੂੰ ਉੱਥੇ ਕੋਈ ਸਿਕਿਉਰਿਟੀ ਨਹੀਂ ਹੁੰਦੀ ਸੀ, ਠਾਣਾ ਸਿੰਘ ਉੱਥੇ ਰੈਕੀ ਕਰਕੇ ਆਪਣੇ ਬਾਕੀ ਟੀਮ ਮੈਂਬਰਸ ਨੂੰ ਤਿਆਰ ਕਰਕੇ ਉੱਥੇ ਕਾਰਵਾਈ ਪਾਉਂਦਾ ਸੀ। ਇਹਦੇ 'ਚ ਹੁਣ ਤੱਕ ਕੁੱਲ ਜਿਹੜੇ ਛੇ ਦੋਸ਼ੀ ਗ੍ਰਿਫਤਾਰ ਹੋਏ ਨੇ, ਉਸ ਤੋਂ ਇਲਾਵਾ ਤਿੰਨ ਦੋਸ਼ੀ ਜਿਹੜੇ ਹੈਗੇ ਨੇ ਉਹਨਾਂ ਦੀ ਗ੍ਰਿਫਤਾਰੀ ਹੋਰ ਬਾਕੀ ਹੈ, ਜਿਹੜੇ ਕਿ ਉਹ ਵੀ ਟਰੇਸ ਹੋ ਚੁੱਕੇ ਨੇ ਤੇ ਉਹ ਵੀ ਟੀਮਾਂ ਜਿਹੜੀਆਂ ਹੈਗੀਆਂ ਨੇ ਉਹ ਗਈਆਂ ਹੋਈਆਂ ਨੇ, ਉਹਨਾਂ ਦੀ ਗ੍ਰਿਫਤਾਰੀ ਜਲਦ ਕੀਤੀ ਜਾਊਗੀ। ਇਹ ਜਿਹੜੀ ਚੋਰੀ ਹੋਈ ਸੀਗੀ ਮਿਤੀ ਅਠਾਰਾਂ ਉੱਨੀ ਦੀ ਦਰਮਿਆਨੀ ਰਾਤ ਨੂੰ ਜਿਹੜੀ ਚੋਰੀ ਹੋਈ ਸੀਗੀ, ਉਹਦੇ ਵਿੱਚ ਤਿੰਨ ਸੌ ਪੰਜ ਬਾਸਮਤੀ ਦੇ ਗੱਟੇ ਚੋਰੀ ਹੋਏ ਸੀਗੇ। ਇੱਕ ਸੌ ਪੰਜ ਸੀਗੇ ਉਹ ਤੀਹ ਕਿਲੋ ਵਾਲੇ ਸੀ ਗੱਟੇ ਤੇ ਬਾਕੀ ਦੋ ਸੌ ਗੱਟੇ ਸੀਗੇ ਉਹ ਪੰਜਾਹ ਕਿਲੋ ਵਾਲੇ ਸੀਗੇ। ਜਿਹੜੀ ਕੁੱਲ ਰਿਕਵਰੀ ਹੋਈ ਹੈ ਉਹ ਹੋਈ ਹੈ ਦੋ ਪਿਕਅਪ ਗੱਡੀਆਂ ਮਹਿੰਦਰਾ ਦੀਆਂ, ਜਿਹਦੇ ਵਿੱਚ ਇਹ ਚੋਰੀ ਦਾ ਸਮਾਨ ਲੱਦ ਕੇ ਆਮ ਤੌਰ ਤੇ ਰਾਈਸ ਸ਼ੈਲਰਾਂ ਦੇ ਵਿੱਚ ਇਹ ਚੋਰੀ ਕਰਦੇ ਸੀਗੇ, ਗੋਡਾਊਨਸ ਦੇ ਵਿੱਚ ਚੋਰੀ ਕਰਦੇ ਸੀਗੇ। ਉਹ ਗੱਡੀਆਂ ਜਿਹੜੀਆਂ ਉਹ ਵੀ ਰਿਕਵਰ ਹੋ ਗਈਆਂ, ਦੋ ਪਿਕਅਪ ਗੱਡੀਆਂ ਮਹਿੰਦਰਾ ਦੀਆਂ ਨੇ। ਤੇ ਜਿਹੜੀ ਚੋਰੀ ਹੋਏ ਚਾਵਲ ਸੀਗੇ ਇੱਕ ਸੌ ਸੱਤਰ ਗੱਟੇ ਬਾਸਮਤੀ ਦੇ, ਉਹ ਵੀ ਚੋਰੀ ਹੋ ਗਏ, ਉਹ ਵੀ ਰਿਕਵਰ ਹੋ ਗਏ। ਅਤੇ ਇਹਦੇ ਵਿੱਚ ਜਿਹੜੇ ਆ ਦੋਸ਼ੀ ਹੈਗੇ ਨੇ, ਇਹਨਾਂ ਦੇ ਖਿਲਾਫ ਪਹਿਲਾਂ ਵੀ ਬਹੁਤ ਮੁਕੱਦਮੇ ਦਰਜ ਨੇ। ਇਹ ਸਾਰੇ ਦੋਸ਼ੀ ਡਿਸਟ੍ਰਿਕਟ ਫਿਰੋਜ਼ਪੁਰ, ਜੀਰਾ ਪੁਲਿਸ ਸਟੇਸ਼ਨ ਜੀਰਾ ਦੇ ਰਹਿਣ ਵਾਲੇ ਨੇ। ਇੱਕ ਦੋਸ਼ੀ ਜਿਹੜਾ ਰਵਿੰਦਰ ਹੈ, ਇਹ ਆਦਮਪੁਰ ਦਾ, ਜਲੰਧਰ ਦਾ ਰਹਿਣ ਵਾਲਾ ਹੈ, ਜਲੰਧਰ ਰੂਰਲ ਦਾ। ਇਹਦੇ 'ਚ ਦੋਸ਼ੀ ਸੋਨੀ ਸਿੰਘ ਹੈ ਜਿਹੜਾ, ਉਹਦੇ ਖਿਲਾਫ ਪਹਿਲਾਂ ਛੇ ਮੁਕੱਦਮੇ ਦਰਜ ਨੇ, ਅ, ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਮੁਕੱਦਮੇ ਦਰਜ ਨੇ, ਜਿਵੇਂ ਕਿ ਮੋਗੇ ਦੇ ਵਿੱਚ ਇੱਕ ਸੌ ਸੱਤ ਨੰਬਰ ਮੁਕੱਦਮਾ ਦਰਜ ਹੈ ਪੁਲਿਸ ਸਟੇਸ਼ਨ ਬੱਧਨੀ ਕਲਾਂ, ਅ, ਮੋਗੇ ਦੇ ਵਿੱਚ ਹੀ ਇੱਕ ਸੌ ਚੌਦਾਂ ਨੰਬਰ ਮੁਕੱਦਮਾ ਦਰਜ ਹੈ ਪੁਲਿਸ ਸਟੇਸ਼ਨ ਅਜੀਤਵਾਲ। ਜੀਰੇ ਫਿਰੋਜ਼ਪੁਰ ਦੇ ਵਿੱਚ ਸਿਟੀ ਜੀਰਾ ਦੇ ਵਿੱਚ ਤਿੰਨ ਨੰਬਰ ਮੁਕੱਦਮਾ ਦਰਜ ਹੈ ਦੋ ਹਜ਼ਾਰ ਅਠਾਰਾਂ ਦਾ, ਚਾਰ ਸੌ ਸਤਵੰਜਾ ਤਿੰਨ ਸੌ ਅੱਸੀ ਚੋਰੀ ਦਾ। ਉਸ ਤੋਂ ਇਲਾਵਾ ਸਦਰ ਫਰੀਦਕੋਟ ਦਾ ਮੁਕੱਦਮਾ ਜਿਹੜਾ ਦਰਜ ਹੈ ਇੱਕ ਸੌ ਪਚਾਨਵੇਂ ਨੰਬਰ ਦੋ ਹਜ਼ਾਰ ਇੱਕੀ ਦਾ। ਉਸ ਤੋਂ ਇਲਾਵਾ ਘੱਲ ਖੁਰਦ ਫਿਰੋਜ਼ਪੁਰ ਦਾ ਮੁਕੱਦਮਾ ਦਰਜ ਹੈ, ਮੁਕੱਦਮਾ ਨੰਬਰ ਚਾਲੀ ਦੋ ਹਜ਼ਾਰ ਬਾਈ ਦਾ। ਉਸ ਤੋਂ ਇਲਾਵਾ ਮੁਕੱਦਮਾ ਨੰਬਰ ਦਸ ਦੋ ਹਜ਼ਾਰ ਉੱਨੀ ਦਾ ਚਾਰ ਸੌ ਸਤਵੰਜਾ ਤਿੰਨ ਸੌ ਉਨਾਸੀ ਚਾਰ ਸੌ ਗਿਆਰਾਂ ਦਰਜ ਹੈ ਸਿਟੀ ਕੋਟਕਪੂਰਾ ਫਰੀਦਕੋਟ ਦਾ। ਉਸੇ ਤਰੀਕੇ ਨਾਲ ਜਿਹੜਾ ਦੋਸ਼ੀ ਥਾਣਾ ਸਿੰਘ ਹੈ, ਉਹਦੇ ਖਿਲਾਫ ਕੁੱਲ ਨੌ ਮੁਕੱਦਮੇ ਪਹਿਲਾਂ ਦਰਜ ਨੇ।